ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਸਵਰਗ ਤੇ ਨਰਕ, ਸਵਰਗ ਤੇ ਨਰਕ ਮਤਲਬ ਤੁਹਾਡੀ ਸੋਚ ਤੇ ਤੁਹਾਡੇ ਵਿਚਾਰਾਂ ਨਾਲ ਡਿਪੈਂਡ ਕਰਦਾ ਏ ਕਿ ਅਸੀਂ ਕੀ ਸੋਚ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ। ਮਾਇਨੇ ਇਹ ਚੀਜ਼ਾਂ ਰੱਖਦੀਆਂ ਨੇ, ਇਹ ਨਹੀਂ ਰੱਖਦਾ ਕਿ ਅਸੀਂ ਮਤਲਬ ਅਗਲੇ ਆਉਣ ਵਾਲੇ ਕੱਲ ਬਾਰੇ ਕੀ ਪਲੈਨਿੰਗ ਕਰ ਰਹੇ ਹਾਂ, ਹਨਾ? ਜੇ ਸੋਚੀਏ ਅਸੀਂ ਕਿ ਕੁਝ ਅੱਜ ਕਰਕੇ ਅਸੀਂ ਆਪਣੇ ਫਿਊਚਰ ਨੂੰ ਸੇਵ ਕਰ ਰਹੇ ਹਾਂ ਤਾਂ ਗਲਤ ਆ ਮੇਰੇ ਹਿਸਾਬ ਨਾਲ। ਅਸਲ 'ਚ ਅਸੀਂ ਜੋ ਅੱਜ ਕਰ ਰਹੇ ਹਾਂ, ਇਹੀ ਜ਼ਿੰਦਗੀ ਜਿਹੜੀ ਜਿਉ ਰਹੇ ਹਾਂ, ਇਹੀ ਸਵਰਗ ਹੈ ਤੇ ਇਹਨੂੰ ਹੀ ਅਸੀਂ ਨਰਕ ਬਣਾ ਲੈਂਦੇ ਹਾਂ, ਇਹੀ ਨਰਕ ਹੈ। ਉਹ ਕਿੱਦਾਂ? ਇੱਕ ਮੈਂ ਤੁਹਾਨੂੰ ਬੜੀ ਵਧੀਆ ਗੱਲ ਸੁਣਾਉਣੀ ਆ। ਕੀ ਹੋਇਆ, ਇਹ ਮੈਂ ਕਿਤੋਂ ਪੜ੍ਹੀ ਸੀ ਗੱਲ ਚਾਈਨਾ ਦੀ ਕਿ ਕੋਈ ਕੈਪਟਨ ਸੀ ਕਹਿੰਦੇ, ਕੋਈ ਚਾਈਨੀਜ਼ ਸੀ ਕੋਈ ਕੈਪਟਨ, ਤੇ ਕੋਈ ਨਾ ਭਗਤੀ ਕਰਨ ਬੈਠਾ, ਭਗਤੀ 'ਚ ਲੀਨ ਬੈਠਾ ਕੋਈ, ਹਨਾ? ਤੇ ਉਹ ਆਰਮੀ ਦਾ ਕੈਪਟਨ ਉੱਥੋਂ ਕੋਲੋਂ ਜੀ ਲੰਘਿਆ ਤੇ ਉਹਨੇ ਉਹਨੂੰ ਪੁੱਛਿਆ ਕਿ ਮੈਂ ਆਪਣੀ ਡਿਊਟੀ ਕਰਦਾ, ਮੈਂ ਕੰਮ ਕਰਦਾ ਤੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਸਵਰਗ ਕੀ ਹੈ ਤੇ ਨਰਕ ਕੀ ਹੈ। ਉਹ ਕਹਿੰਦਾ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਸਵਰਗ ਕੀ ਹੈ ਤੇ ਨਰਕ ਕੀ ਹੈ। ਤੇ ਉਹ ਜੋ ਭਗਤੀ ਕਰਦਾ ਉਹ ਨਹੀਂ ਬੋਲਿਆ, ਉਹਨੇ ਮੱਥੇ ਤੇ ਤਿਊੜੀ ਜੀ ਪਾਈ। ਉਹ ਕਹਿੰਦਾ ਇਹ ਮੇਰਾ ਧਿਆਨ ਭੰਗ ਕਰਦਾ ਪਿਆ, ਹਨਾ, ਤੇ ਇਹ ਇਹਨੂੰ ਹੱਕ ਹੀ ਨਹੀਂ ਪੁੱਛਣ ਦਾ। ਉਹਨੇ ਫਿਰ ਪੁੱਛਿਆ ਕਿ ਮੈਂ ਬੜੇ ਆਦਰ ਸਤਿਕਾਰ ਨਾਲ ਤੁਹਾਨੂੰ ਪੁੱਛ ਰਿਹਾ ਕਿ ਸਵਰਗ ਕੀ ਹੈ, ਨਰਕ ਕੀ ਹੈ, ਕੀ ਤੁਸੀਂ ਮੈਨੂੰ ਇਸ ਬਾਰੇ ਦੱਸੋਗੇ? ਉਹਨੇ ਕੀ ਕੀਤਾ, ਜਦੇ ਹੀ ਆਪਣੇ ਕੋਲ ਨਾ, ਉਹਦੇ ਕੋਲ ਕਿਰਪਾਨ ਪਈ ਸੀ, ਜਾਂ ਉਹਨੇ ਉਹ ਜਿਹੜਾ ਕੈਪਟਨ ਸੀ ਜਾਂ ਉਹਦੀ ਕੱਢ ਲਈ, ਜਾਣੀ ਇਦਾਂ ਹੀ ਲਿਖਿਆ ਸੀ ਕਿ ਉਹਨੇ ਜਲਦੀ ਕਿਰਪਾਨ ਕੱਢੀ ਤੇ ਉਹ ਕੈਪਟਨ ਦੀ ਗਰਦਨ ਤੇ ਰੱਖ ਕੇ ਕਹਿੰਦਾ ਤੂੰ ਬੇਵਕੂਫ ਹੈ, ਤੈਨੂੰ ਇਹ ਨਹੀਂ ਪਤਾ ਮੈਂ ਭਗਤੀ ਕਰ ਰਿਹਾ ਤੇ ਤੂੰ ਮੈਨੂੰ ਪੁੱਛ ਰਿਹਾ ਸਵਰਗ, ਇਹ ਸਟੂਪਿਡ ਕੁਐਸਚਨ ਤੇਰੇ ਦਿਮਾਗ 'ਚ ਕਿਵੇਂ ਆਇਆ ਤੇ ਤੂੰ ਮੈਨੂੰ ਕਿਵੇਂ ਪੁੱਛ ਸਕਦਾ ਹੈ, ਕਿਉਂਕਿ ਮੈਂ ਇੱਥੇ ਕੁਦਰਤ ਨਾਲ ਰੱਬ ਨਾਲ ਜੁੜ ਰਿਹਾ ਤੇ ਤੂੰ ਮੈਨੂੰ ਡਿਸਟਰਬ ਕਰ ਰਿਹਾ। ਤਾਂ ਉਹਨੇ ਕਿਹਾ ਅੱਗੋਂ ਕੈਪਟਨ ਨੇ ਕਿ ਇਹ ਮੈਨੂੰ ਜਵਾਬ ਮਿਲ ਗਿਆ। ਕਹਿੰਦਾ ਕੀ? ਕਹਿੰਦਾ ਇਹੀ ਨਰਕ ਹੈ, ਇਹ ਨਰਕ ਹੈ ਕਿ ਅਸੀਂ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕਰ ਪਾਏ ਤੇ ਸਾਨੂੰ ਸਾਹਮਣੇ ਵਾਲੇ ਨੇ ਦੋ ਸ਼ਬਦ ਕਹੇ ਜੋ ਸਾਨੂੰ ਇੱਕਦਮ ਡਿਸਟਰਬ ਕਰ ਗਏ ਤੇ ਅਸੀਂ ਆਪਣੀ ਹੋਂਦ ਹੀ ਖੋ ਬੈਠੇ। ਅਸੀਂ ਜਿਸ ਸਿਚੁਏਸ਼ਨ 'ਚ ਜੋ ਕਰ ਰਹੇ ਹਾਂ ਉਹ ਅਸੀਂ ਕਰ ਹੀ ਨਹੀਂ ਪਾਏ। ਇਹੀ ਤਾਂ ਕਹਿੰਦਾ ਨਰਕ ਹੈ ਜਿਸ ਨੂੰ ਅਸੀਂ ਜਿਉ ਰਹੇ ਹਾਂ ਤੇ ਅਸੀਂ ਇਹਦੇ ਤੇ ਨਹੀਂ ਕਾਬੂ ਪਾਏ ਤਾਂ ਹੋਰ ਕੀ ਕਰਾਂਗੇ ਜੇ ਕੋਈ ਸਾਨੂੰ ਦੋ ਸ਼ਬਦਾਂ ਦੇ ਨਾਲ ਹਿਲਾ ਕੇ ਰੱਖ ਦੇਵੇ। ਤਾਂ ਉਹ ਬੰਦੇ ਨੂੰ ਸਮਝ ਲੱਗੀ ਵੈਸੇ ਗੱਲ ਤਾਂ ਸਹੀ ਆ। ਤੇ ਉਹਨੇ ਕਿਹਾ ਕਿ ਓਕੇ, ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ, ਜਦ ਕਿ ਮੈਂ ਤੇ ਰੱਬ ਨਾਲ ਜੁੜ ਕੇ ਸ਼ਾਂਤੀ ਵਾਲੀ ਜ਼ਿੰਦਗੀ ਦੇ ਕਾਮਨਾ ਦੇ ਲਈ ਉਹਦੇ ਨਾਲ ਜੁੜ ਰਿਹਾ ਤੇ ਮੈਂ ਆਪ ਹੀ ਅਸ਼ਾਂਤ ਹੋ ਗਿਆ। ਉਹ ਕਹਿੰਦਾ ਇਹ ਸਵਰਗ ਹੈ। ਜਦੋਂ ਸਾਨੂੰ ਇਹ ਦੁਨੀਆਦਾਰੀ ਦੇ ਵਿੱਚ ਘਟਨਾਵਾਂ ਘਟਦੀਆਂ ਨੇ, ਅਸੀਂ ਉਸ ਤੇ ਜੋ ਰਿਐਕਟ ਕਰਦੇ ਹਾਂ, ਉਸ ਤੋਂ ਸਾਨੂੰ ਜੋ ਸਿੱਖਿਆ ਮਿਲਦੀ ਹੈ, ਇਹ ਸਵਰਗ ਨਰਕ ਹੈ। ਕਈਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਕੀ ਕਰ ਦਿੱਤਾ ਤੇ ਉਸ ਤੋਂ ਬਾਅਦ ਅਸੀਂ ਉਸ ਤੇ ਕੀ ਰਿਐਕਟ ਕੀਤਾ। ਮਤਲਬ ਕਿ ਜੇ ਪਛਤਾਵਾ ਹੋਇਆ ਸਾਨੂੰ ਕਿਸੇ ਚੀਜ਼, ਕਿਸੇ ਦਾ ਦਿਲ ਦੁਖਾਉਣ ਦਾ, ਕਿਸੇ ਨੂੰ ਸ਼ਬਦ ਦਾ ਚੁੱਭੇ ਆ, ਜੇ ਅਸੀਂ ਇੱਕ ਮਿੰਟ 'ਚ ਕਹਿ ਦਈਏ ਬੰਦੇ ਨੂੰ ਕਿ ਮੇਰੀ ਇਦਾਂ ਦੀ ਚਾਹਨਾ ਕੁਛ ਨਹੀਂ ਸੀ, ਜੇ ਤੁਹਾਨੂੰ ਫੀਲ ਹੋਇਆ ਤਾਂ ਉਹਦੇ ਲਈ ਮੈਂ ਮਾਫੀ ਮੰਗਦਾ, ਤੇ ਹਰਜ ਵੀ ਕੀ ਹੈ? ਆਪਣੇ ਮਨ ਨੂੰ ਤੇ ਸ਼ਾਂਤ ਕੀਤਾ ਨਾ ਤੁਸੀਂ। ਮਨ ਤੇ ਦਿਮਾਗ ਦਾ ਜੁੜਨਾ ਹੀ ਅਸਲ ਵਿੱਚ ਕੁਦਰਤ ਨਾਲ ਜੁੜਨਾ। ਜੇ ਅਸੀਂ ਇਹ ਦੋ ਚੀਜ਼ਾਂ ਨੂੰ ਬੈਲੈਂਸ ਨਹੀਂ ਕਰ ਪਾਏ ਤਾਂ ਫਿਰ ਅਸੀਂ ਕਿਹੜੀਆਂ ਚੀਜ਼ਾਂ ਨੂੰ ਬੈਲੈਂਸ ਕਰਨਾ ਚਾਹੁੰਦੇ ਹਾਂ? ਕੀ ਹੈ ਸਵਰਗ ਤੇ ਨਰਕ? ਕੋਈ ਇੱਥੇ ਦੀਆਂ ਜੋ ਕਲਪਨਾ ਦਿਖਾਈ ਜਾਂਦੀ ਹੈ ਕਿ ਉੱਥੇ ਜੀ ਸਵਰਗ ਦੇ ਵਿੱਚ ਤੁਹਾਨੂੰ ਇੱਕ ਵਧੀਆ ਲਾਈਫ ਮਿਲਣੀ ਆ, ਜਾਂ ਜਿੱਦਾਂ ਆਪਾਂ ਪੜ੍ਹਿਆ ਕਿ ਉੱਥੇ ਪਰੀਆਂ ਹੁੰਦੀਆਂ ਨੇ, ਹਨਾ? ਕੁਛ ਨਹੀਂ ਹੈ। ਕਿਸੇ ਨੇ ਦੇਖਿਆ? ਕੋਈ ਦੱਸਣ ਆਇਆ ਕਿਤੇ? ਕਿਸੇ ਨੇ ਆ ਕੇ ਕੋਈ ਕਿਸੇ ਫੋਟੋ ਖਿੱਚ ਕੇ ਦਿਖਾਈ ਕਿਸੇ ਨੂੰ? ਕਿਸੇ ਨੇ ਕਿਸੇ ਨੂੰ ਕਿਸੇ ਦੀ ਲਾਈਫ ਦੇ ਕੁਝ ਸੁਪਨੇ ਦਿਖਾਏ ਕਿਸੇ ਨੂੰ? ਨਹੀਂ ਨਾ, ਦਿਖਾਣੇ ਤਾਂ ਬਥੇਰੇ ਆ, ਦਿਖਾਏ ਨਹੀਂਗੇ। ਮਤਲਬ ਪ੍ਰੈਕਟੀਕਲੀ ਤੌਰ ਤੇ ਕਿਸੇ ਨੇ ਨਹੀਂ ਦੱਸਿਆ। ਤਾਂ ਉਹ ਗੱਲਾਂ, ਉਹ ਬਾਤਾਂ, ਉਹ ਜਜ਼ਬਾਤ, ਉਹ ਸ਼ਬਦ, ਉਹ ਚੀਜ਼ਾਂ ਜੋ ਸਾਡੇ ਤੇ ਇਫੈਕਟ ਕਰਦੀਆਂ ਨੇ, ਅਸੀਂ ਉਸ ਅਨੁਸਾਰ ਆਪਣੀ ਜ਼ਿੰਦਗੀ ਨੂੰ ਮੋਡੀਫਾਈ ਕਰਦੇ ਹਾਂ। ਇਹ ਗਲਤ ਆ। ਸਹੀ ਕੀ ਹੈ? ਸਹੀ ਇਹ ਆ, ਸਿਰਫ ਸਹੀ ਇਹ ਆ ਕਿ ਤੁਸੀਂ ਜਿਸ ਤਰ੍ਹਾਂ ਦੀ ਸੋਚ ਆਪਣੇ ਦਿਮਾਗ ਤੇ ਆਪਣੇ ਮਨ ਨੂੰ ਦਿੰਦੇ ਹੋ, ਤੁਸੀਂ ਉੱਦਾਂ ਦੇ ਹੀ ਹੁੰਦੇ ਰਹਿੰਦੇ ਹੋ। ਕਈ ਵਾਰੀ ਕਿਸੇ ਦੇ ਸ਼ਬਦਾਂ ਦਾ ਸਾਡੇ ਤੇ ਅਸਰ ਹੁੰਦਾ ਹੈ, ਬਿਲਕੁਲ ਦੁਨੀਆਦਾਰੀ ਹੈ, ਹੋ ਜਾਂਦਾ, ਇਨਸਾਨ ਆ ਬਈ, ਰੱਬ ਥੋੜ੍ਹਾ ਹੀ ਆ, ਹੋ ਜਾਂਦਾ ਅਸਰ। ਇਹ ਵੀ ਨਹੀਂ ਅਸੀਂ ਕਹਿ ਜਾਂਦੇ ਕਿ ਕੋਈ ਜੋ ਕੰਮ ਕਰਦਾ ਕਰੀ ਜਾਵੇ, ਕੋਈ ਫਰਕ ਨਹੀਂ ਪੈਂਦਾ। ਫਰਕ ਵੀ ਪੈਂਦਾ, ਪਰ ਗੱਲ ਇਹ ਹੈ ਕਿ ਅਸੀਂ ਉਸ ਫਰਕ ਨੂੰ ਜੋ ਸਾਡੇ ਤੇ ਪੈ ਰਿਹਾ, ਉਹਨੂੰ ਕਿੰਨੀ ਦੇਰ ਤੱਕ ਉਸ ਬੋਝ ਨੂੰ ਚੱਕ ਕੇ ਰੱਖਦੇ ਹਾਂ। ਕਿਸੇ ਨੇ ਕੁਝ ਕਹਿ ਦਿੱਤਾ ਤੇ ਅਸੀਂ ਪਰੇਸ਼ਾਨ ਹੋ ਗਏ। ਹੁਣ ਇੱਕ ਐਗਜ਼ਾਮਪਲ ਮੈਂ ਤੁਹਾਨੂੰ ਹੋਰ ਦਵਾਂਗੀ, ਥੋੜ੍ਹੀ ਜਿਹੀ ਲੰਬੀ ਗੱਲ ਚਲੇ ਜਾਣੀ ਹੈ। ਇੱਕ ਵਾਰੀ ਇੱਕ ਬੰਦਾ ਸੀ ਤੇ ਉਹ ਕਹਿੰਦਾ ਕਿ ਮੈਂ ਤੇ ਬਸ ਪਰਮਾਤਮਾ 'ਚ ਬੜਾ ਭਰੋਸਾ ਰੱਖਦਾ, ਬੜਾ ਵਿਸ਼ਵਾਸ ਰੱਖਦਾ, ਮੈਨੂੰ ਪਤਾ ਹੈ ਕਿ ਮੈਂ ਬਿਲਕੁਲ ਸਹੀ ਹਾਂ ਤੇ ਮੈਂ ਬਿਲਕੁਲ ਸਹੀ ਹੀ ਹੁੰਨਾ। ਇਸੇ ਤਰ੍ਹਾਂ ਨਾਲ ਵਿਚਾਰ ਸਾਨੂੰ ਜੋ ਨੇ, ਇਹ ਅਸਲ ਦੇ ਵਿੱਚ ਸਾਡੀ ਇੱਕ ਇਮੇਜ ਬਣਾ ਦਿੰਦੇ ਨੇ ਜੋ ਅਸੀਂ ਆਪਣੇ ਦਿਮਾਗ ਤੇ ਮਨ ਨੂੰ ਦਿੰਦੇ ਹਾਂ। ਜਿੱਦਾਂ ਕੋਈ ਆਏ ਮੇਰੇ ਕੋਲ ਕਿ ਕਿਸੇ ਨੇ ਕੁਝ ਕਹਿ ਦਿੱਤਾ, ਉਹਦੇ ਮਨ ਤੇ ਇੰਨਾ ਕੁ ਹਰਟ ਹੋਇਆ ਕਿ ਬਿਮਾਰ, ਰਿਪੋਰਟਾਂ 'ਚ ਕੁਝ ਆ ਨਹੀਂ ਰਿਹਾ, ਠੀਕ। ਉਹ ਕੀ ਸੀ? ਉਹ ਸ਼ਬਦਾਂ ਦਾ ਇੱਕ ਜਾਲ ਸੀ ਜੋ ਦੂਜੇ ਨੇ ਤੁਹਾਡੇ ਤੇ ਸੁੱਟਿਆ ਤੇ ਤੁਸੀਂ ਉਹਦੇ 'ਚ ਉਲਝ ਗਏ। ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਨੀ ਆ। ਕੀ ਹੋਇਆ, ਇੱਕ ਵਾਰ ਇੱਕ ਬੰਦਾ ਏ, ਉਹਨੂੰ ਬੜਾ ਆਪਣੇ ਆਪ ਤੇ ਮਾਣ ਕਿ ਮੇਰੇ ਤੇ ਕੋਈ ਚੀਜ਼ ਦਾ ਅਸਰ ਨਹੀਂ ਹੁੰਦਾ, ਮੈਂ ਬੜਾ ਸਮਝਦਾਰ ਆ, ਮੈਂ ਬੜਾ ਇੰਟੈਲੀਜੈਂਟ ਆ ਤੇ ਮੇਰਾ ਪਰਮਾਤਮਾ ਹਮੇਸ਼ਾ ਮੈਨੂੰ ਸਹੀ ਸੇਧ ਦਿੰਦਾ ਹੈ। ਚਲੋ ਪਰਮਾਤਮਾ ਤੇ ਸਭ ਦਾ ਅਲੱਗ-ਅਲੱਗ ਨਹੀਂ ਹੈ, ਇੱਕੋ ਹੀ ਹੈ, ਸਭ ਨੂੰ ਸਹੀ ਸੇਧ ਹੀ ਦਿੰਦਾ ਹੈ ਜਿਹਦੇ ਤੇ ਸਾਨੂੰ ਵਿਸ਼ਵਾਸ ਹੁੰਦਾ। ਪਰ ਗੱਲ ਆਪਾਂ ਜੋ ਕਰਨ ਲੱਗੇ ਹਾਂ ਉਹ ਇਨਸਾਨ ਦੀ ਕਿ ਉਹਨੇ ਇਦਾਂ ਕਿਹਾ ਤੇ ਕਿਸੇ ਨੇ ਕਿਹਾ ਕਿ ਓਕੇ, ਉਹ ਕਹਿੰਦਾ ਜੀ ਮੇਰੇ ਤੇ ਕੋਈ ਅਸਰ ਨਹੀਂ ਹੁੰਦਾ, ਕੋਈ ਮੈਨੂੰ ਜੋ ਮਰਜ਼ੀ ਕਹੀ ਜਾਵੇ, ਮੈਂ ਤੇ ਬਹੁਤ ਜ਼ਿਆਦਾ ਉਸ ਚੀਜ਼ ਨੂੰ ਰਿਐਕਟ ਹੀ ਨਹੀਂ ਕਰਦਾ ਕਿਸੇ ਤੇ, ਕੋਈ ਕੁਛ ਕਹੀ ਜਾਵੇ। ਕਹਿੰਦਾ ਅੱਛਾ, ਤਾਂ ਉਹ ਕਹਿੰਦਾ ਚਲੋ ਐਕਸਪੈਰੀਮੈਂਟ ਕਰਦੇ ਆ। ਉਹਦਾ ਜਿਹੜਾ ਦੋਸਤ ਸੀ ਉਹਨੇ ਕੀ ਕੀਤਾ, ਉਹਦੇ ਘਰ ਜੋ ਨੌਕਰ ਕੰਮ ਕਰਦਾ ਸੀ, ਉਹਨੂੰ ਕਿਹਾ ਕਿ ਤੂੰ ਅੱਜ ਜਦੋਂ ਸਵੇਰੇ ਉੱਠੂਗਾ ਤਾਂ ਇਹਨੂੰ ਤੂੰ ਕਹਿਣਾ ਏ ਕਿ ਤੂੰ ਥੋੜ੍ਹਾ ਬਿਮਾਰ ਲੱਗ ਰਿਹਾ, ਤੇਰਾ ਚਿਹਰਾ ਉਤਰਿਆ ਪਿਆ। ਉਹਦੇ ਗੁਆਂਢੀ ਨੂੰ ਕਹਿ ਦਿੱਤਾ ਕਿ ਤੂੰ ਕਹਿਣਾ ਵੀ ਇਹ ਥੋੜ੍ਹਾ ਲੜਖੜਾ ਕੇ ਤੁਰ ਰਿਹਾ। ਤੀਜੇ ਬੰਦੇ ਨੂੰ ਕਹਿ ਦਿੱਤਾ ਕਿ ਤੂੰ ਕਹਿ ਦੇਣਾ ਕਿ ਇੱਦਾਂ ਇੱਦਾਂ ਇੱਦਾਂ, ਜਾਣੀ ਸਾਰੇ ਬੰਦੇ ਨੂੰ। ਹੁਣ ਮੈਂ ਤੁਹਾਨੂੰ ਦੱਸਦੀ ਕੀ ਹੋਇਆ। ਉਹ ਉੱਠਿਆ ਬੰਦਾ ਸਵੇਰੇ ਤਾਂ ਉਹਦਾ ਨੌਕਰ ਉਹਨੂੰ ਕਹਿੰਦਾ, ਜਾਣੀ ਉਹਨੇ ਸਾਰੇ ਜਾਣਿਆਂ ਦੀ ਉਹਦੇ ਸਕੂਲ ਕਾਲਜ ਤੱਕ ਪਹੁੰਚਣ ਲਈ ਜਦੋਂ ਉਹ ਲੈਕਚਰਰ ਸੀ ਤਾਂ ਕੁਛ ਨਾ ਕੁਛ ਉਹਨੂੰ ਸ਼ਬਦ ਦੇ ਦਿੱਤੇ। ਤਾਂ ਜਦੋਂ ਉਹ ਉੱਠਿਆ ਸਵੇਰੇ ਤਾਂ ਉਹਨੂੰ ਕਿਸੇ ਨੇ, ਉਹਦੇ ਨੌਕਰ ਨੇ ਕਿਹਾ ਕਿ ਤੂੰ ਬਿਮਾਰ, ਤੁਹਾਡਾ ਅੱਜ ਚਿਹਰਾ ਉਤਰਿਆ ਉਤਰਿਆ ਜਿਹਾ, ਤੁਸੀਂ ਬਿਮਾਰ ਹੋ? ਉਹ ਕਹਿੰਦਾ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਨੀਂਦ ਵੀ ਪੂਰੀ ਆਈ ਆ, ਵੀ ਮੈਂ ਠੀਕ ਆ ਮੈਨੂੰ। ਉਹ ਕਹਿੰਦਾ ਓਕੇ। ਜਦੋਂ ਉਹ ਘਰ ਤੋਂ ਬਾਹਰ ਨਿਕਲਿਆ ਤਾਂ ਬਾਹਰ ਨਿਕਲਦਾ ਸਾਰ ਉਹਦਾ ਗਵਾਂਢੀ ਕਹਿੰਦਾ ਕਿ ਚਿਹਰਾ ਬੜਾ ਪੀਲਾ ਲੱਗਦਾ ਤੇ ਥੋੜ੍ਹੇ ਕਦਮ ਵੀ ਲੜਖੜਾ ਰਹੇ ਆ, ਕੀ ਹੋਇਆ, ਠੀਕ ਨਹੀਂ ਗੇ? ਕਹਿੰਦਾ ਵੀ ਅੱਛਾ, ਪਤਾ ਨਹੀਂ, ਮਤਲਬ ਉੱਥੇ ਤੱਕ ਉਹ ਸਮਝ ਗਿਆ। ਉਹਨੇ ਇਹ ਨਹੀਂ ਕਿਹਾ ਕਿ ਮੈਂ ਬਿਲਕੁਲ ਠੀਕ ਆ। ਉਹਨੇ ਕਿਹਾ ਕਿ ਓਕੇ, ਮੈਨੂੰ ਪਤਾ ਨਹੀਂ ਹੈ, ਬਟ ਮੈਨੂੰ ਲੱਗਿਆ ਨਹੀਂ ਇੱਦਾਂ ਦਾ ਕੁਛ, ਤੇ ਹੋ ਸਕਦਾ ਵੀ ਕੁਛ ਫਰਕ ਪਿਆ ਹੋਵੇ। ਉਹ ਤੀਜਾ ਬੰਦਾ ਉਹਨਾਂ ਨੂੰ ਮਿਲਿਆ ਕਿ ਉਹ ਜਿਹੜਾ ਉਹਨੂੰ ਰੋਜ਼ ਸਵੇਰੇ ਸੈਰ ਕਰਦਿਆਂ ਮਿਲਦਾ ਸੀ। ਉਹ ਕਹਿੰਦਾ ਹੋ ਗਈ ਜੀ ਸੈਰ? ਕਹਿੰਦਾ ਹਾਂਜੀ। ਕਹਿੰਦਾ ਤੁਸੀਂ ਤਾਂ ਠੀਕ ਨਹੀਂ ਲੱਗਦੇ ਪਏ। ਕਹਿੰਦਾ ਕਿਉਂ? ਕਹਿੰਦਾ ਬੜੀ ਵੀਕਨੈਸ ਚਿਹਰੇ ਤੋਂ ਝਲਕਦੀ ਪਈ ਆ ਤੁਹਾਡੇ, ਤੇ ਅੱਖਾਂ ਵੀ ਬੰਦ ਹੁੰਦੀਆਂ ਜਿਹੀਆਂ ਲੱਗਦੀਆਂ ਨੇ, ਕੀ ਹੋਇਆ? ਟੈਂਪਰੇਚਰ ਲੱਗਦਾ ਤੁਹਾਡੇ ਚਿਹਰੇ ਤੋਂ ਪੀਲਕ ਜਿਹੀ ਪਈ ਆ। ਕਹਿੰਦਾ ਹਾਂ, ਰਾਤ ਭਰ ਸੁੱਤਾ ਨੀਗਾ, ਹੋ ਸਕਦਾ ਉਹਦੇ ਕਰਕੇ ਹੋਵੇ। ਹੁਣ ਉਹਦੇ ਦਿਮਾਗ 'ਚ ਆ ਗਿਆ ਕਿ ਜੇ ਮੈਨੂੰ ਸਾਰੇ ਕਹਿ ਰਹੇ ਆ ਤਾਂ ਕੁਝ ਨਾ ਕੁਝ ਤਾਂ ਹੋਊਗਾ ਹੀ ਨਾ, ਇਸੇ ਕਰਕੇ ਕਹਿ ਰਹੇ ਆ। ਤਾਂ ਜਦੋਂ ਅੱਗੇ ਗਿਆ ਤਾਂ ਉਹਦੇ ਸਟੂਡੈਂਟ, ਜਦੋਂ ਸਕੂਲ ਕਾਲਜ ਵੜਨ ਲੱਗਿਆ ਤਾਂ ਉਹਦੇ ਦੋ ਸਟੂਡੈਂਟ ਕਹਿੰਦੇ ਆ, ਸਰ ਤੁਸੀਂ ਠੀਕ ਨਹੀਂ ਲੱਗਦੇ, ਕੀ ਹੋਇਆ ਤੁਹਾਨੂੰ? ਤੁਸੀਂ ਥੋੜ੍ਹੇ ਅੱਜ ਅਜੀਬ ਜਿਹੇ ਲੱਗਦੇ ਪਏ ਹੋ, ਅਨਬੈਲੈਂਸ ਜਿਹੇ ਸਰੀਰ ਤੁਹਾਡਾ ਲੱਗਦਾ, ਜਿੱਦਾਂ ਲੱਗਦਾ ਲੜਖੜਾ ਕੇ ਤੁਰ ਰਹੇ ਹੋ। ਕਹਿੰਦਾ ਹਾਂ, ਮੈਨੂੰ ਲੱਗਦਾ ਰਾਤ ਦਾ ਬੁਖਾਰ ਸੀ ਤੇ ਮੈਂ ਠੀਕ ਜਿਹਾ ਨਹੀਂ ਹੈਗਾ, ਅੱਜ ਮੇਰਾ ਸਰੀਰ ਠੀਕ ਨਹੀਂ ਹੈ। ਅੱਗੋਂ ਜਦੋਂ ਜਾ ਕੇ ਉਹ ਟੀਚਰਾਂ ਦੇ ਕੋਲ ਬੈਠਿਆ ਤਾਂ ਉਹ ਜਿਹੜੇ ਮਤਲਬ ਟੀਚਰ ਸੀ ਤੇ ਉਹਨੇ ਵੀ, ਜਿਹਨੇ ਮਤਲਬ ਇਹ ਡਿਊਟੀ ਲਾਈ ਸੀ ਉਹਦੇ ਦੋਸਤ ਨੇ, ਉਹਨੇ ਵੀ ਕਹਿ ਦਿੱਤਾ, ਲੈ ਬਈ ਅੱਜ ਕੀ ਹੋ ਗਿਆ ਤੈਨੂੰ, ਬੜਾ ਉਤਰਿਆ ਉਤਰਿਆ ਚਿਹਰਾ ਹੈ, ਬੜਾ ਕਨਫਿਊਜ਼ ਤੇ ਕਿਸੇ ਹੋਰ ਹੀ ਦੁਨੀਆ 'ਚ ਲੱਗਦਾ ਪਿਆ। ਕਹਿੰਦਾ ਹਾਂ, ਹੈਗਾ ਕੁਛ, ਹੈਗੀ ਆ ਪ੍ਰੋਬਲਮ, ਅੱਜ ਮੈਂ ਨਾ ਲਗਾਉਣੀ ਨਹੀਂ, ਕਲਾਸ ਨਹੀਂ ਲਗਾਉਣੀ ਤੇ ਮੈਂ ਸਿਰਫ ਅਟੈਂਡੈਂਸ ਲਗਾਉਣ ਆਇਆ ਤੇ ਮੈਂ ਚਲੇ ਜਾਣਾ। ਤਾਂ ਉਹਨੇ ਕੀ ਕੀਤਾ, ਹੁਣ ਉਹਨੂੰ ਪੰਜ ਜਣਿਆਂ ਨੇ ਕਹਿ ਦਿੱਤਾ ਤਾਂ ਛੇਵੀਂ ਜਗ੍ਹਾ ਤੇ ਜਾ ਕੇ ਉਹਨੇ ਕਲਾਸ 'ਚ ਅਟੈਂਡੈਂਸ ਲਗਾਈ ਤੇ ਉੱਥੋਂ ਹੀ ਵਾਪਸ ਆ ਗਿਆ। ਉਹਦੇ ਦਿਮਾਗ 'ਚ ਇੱਕੋ ਹੀ ਘਰ ਕਿ ਮੈਨੂੰ ਕੁਛ ਹੋ ਰਿਹਾ, ਮੈਨੂੰ ਕੁਛ ਹੋਇਆ ਹੋਇਆ, ਕਿਉਂਕਿ ਉਹਨੂੰ ਇੰਨੇ ਜਾਣਿਆਂ ਨੇ ਇਹ ਅਹਿਸਾਸ ਦਵਾ ਦਿੱਤਾ। ਸ਼ਬਦਾਂ ਦੀ ਜਾਲ ਦੀ ਗੱਲ ਕਰਦੇ ਹਾਂ ਆਪਾਂ, ਇੱਕ ਲੌਜਿਕ ਹੈ ਇਹ। ਤਾਂ ਕੀ ਹੋਇਆ, ਜਦੋਂ ਉਹ ਘਰ ਵਾਪਸ ਆਇਆ ਤਾਂ ਆ ਕੇ ਉਹ ਮੰਜੇ ਤੇ ਪੈ ਗਿਆ ਬਹੁਤ ਉਦਾਸ। ਤੇ ਉਹਦੀ ਵਾਈਫ ਨੇ ਉਹਨੂੰ ਪੁੱਛਿਆ ਵੀ ਕੀ ਹੋਇਆ? ਕਹਿੰਦਾ ਨਹੀਂ, ਸਰੀਰ ਕੰਮ ਹੀ ਨਹੀਂ ਕਰ ਰਿਹਾ, ਕਦਮ ਲੜਖੜਾ ਰਹੇ ਆ, ਚਿਹਰੇ ਤੇ ਪੀਲਕ ਹੋਈ ਪਈ ਹੈ, ਲੱਗਦਾ ਬੁਖਾਰ ਚੜ੍ਹ ਗਿਆ, ਸਰੀਰ ਟੁੱਟ ਰਿਹਾ। ਹੁਣ ਜੇ ਆਪਾਂ ਸਰੀਰ ਨੂੰ ਉੱਦਾਂ ਦੀ ਐਨਰਜੀ ਦੇਣੀ ਆ, ਸਰੀਰ ਨੇ ਉੱਦਾਂ ਦਾ ਹੀ ਹੋ ਜਾਣਾ, ਕਿਉਂਕਿ ਦਿਮਾਗ ਤੇ ਇਹਦੇ ਵਿੱਚ ਜੋ ਗਰਦਨ ਤੇ ਸੋਚ ਹੈ ਨਾ, ਉਹਦੇ ਵਿੱਚ ਆਪਾਂ ਬਾਡੀ ਨੂੰ ਜੋ ਦਿੰਦੇ ਆ ਉਹੀ ਹੁੰਦਾ। ਕਿਉਂਕਿ ਬਾਡੀ ਤੇ ਮਾੜੀ ਜਿੰਨੀ ਟੱਚ ਹੁੰਦੀ ਹੈ ਤਾਂ ਸਾਡਾ ਦਿਮਾਗ ਹੀ ਦੱਸਦਾ ਨਾ ਕਿ ਕੀ ਕਿਉਂ ਹੈ, ਹਨਾ। ਤਾਂ ਇਹ ਇੱਕ ਬਹੁਤ ਵੱਡੀ ਸਾਇੰਸ ਹੈ। ਚਲੋ, ਤਾਂ ਉਹ ਕੀ ਪੈ ਗਿਆ ਤੇ ਅਗਲੇ ਦਿਨ ਉਹੀ ਉਹਦਾ ਦੋਸਤ ਉਹਦੀ ਖਬਰ ਲੈਣ ਆਇਆ ਤੇ ਉਹਨੂੰ ਕਹਿੰਦਾ ਵੀ ਕੀ ਹੋਇਆ? ਕਹਿੰਦਾ ਵੀ ਮੇਰੀ ਤਬੀਅਤ ਠੀਕ ਨਹੀਂ। ਉਹ ਕਹਿੰਦਾ ਕੁਛ ਨਹੀਂ ਹੋਇਆ।
ਤੂੰ ਕਹਿ ਰਿਹਾ ਸੀ ਨਾ ਤੇਰੇ ਤੇ ਕਿਸੇ ਦਾ ਅਸਰ ਨਹੀਂ ਹੁੰਦਾ, ਇਹ ਪੰਜ ਜਾਣਿਆਂ ਨੇ ਤੈਨੂੰ ਬਿਮਾਰ ਕਰਤਾ। ਤੇ ਤੂੰ ਇਹ ਸੋਚ ਕਿ ਜੇ ਤੈਨੂੰ ਕੌਨਫੀਡੈਂਸ ਸੀ ਇੰਨਾ ਹੀ ਆਪਣੇ ਆਪ ਤੇ, ਤੂੰ ਕਹਿੰਦਾ ਕਿ ਕਿਸੇ ਦਾ ਕੀ ਮੇਰੇ ਤੇ ਅਸਰ ਹੋਣਾ, ਜਦ ਮੈਨੂੰ ਪਤਾ ਮੈਂ ਠੀਕ ਹਾਂ ਤੇ ਕੋਈ ਮੈਨੂੰ ਕਹੂਗਾ ਬਿਮਾਰ ਹੈ, ਉਹਦੇ ਨਾਲ ਮੈਂ ਬਿਮਾਰ ਹੋਣਾ। ਤੂੰ ਨਹੀਂ ਕਿਹਾ ਨਾ, ਤੂੰ ਹਰ ਕਿਸੇ ਦੀ ਦਿਮਾਗ ਤੇ ਗੱਲ ਲਈ। ਜੇ ਕਹਿ ਵੀ ਦਿੱਤਾ ਸੀ ਉਹਨੂੰ ਤੇ ਛੱਡ ਦਿੰਦਾ ਕਿ ਇਹਨੂੰ ਥੋੜਾ ਪਤਾ ਕਿ ਮੇਰੀ ਰਾਤ ਕਿਵੇਂ ਬੀਤੀ ਹੈ, ਇਹਨੂੰ ਥੋੜਾ ਪਤਾ ਮੇਰੇ ਕਦਮ ਲੜਖੜਾ ਰਹੇ, ਮੈਨੂੰ ਪਤਾ ਹੋਣਾ ਚਾਹੀਦਾ ਕਿਉਂਕਿ ਕਦਮ ਮੇਰੇ ਆ, ਹਨਾ? ਇਹਨੂੰ ਕਿਵੇਂ ਪਤਾ ਲੱਗਦਾ ਕਿ ਮੇਰੀਆਂ ਅੱਖਾਂ ਬੰਦ ਹੋ ਰਹੀਆਂ? ਅੱਖਾਂ ਤੇ ਮੇਰੀਆਂ ਨੇ, ਮੇਰੀਆਂ ਤੇ ਖੁੱਲੀਆਂ ਪਈਆਂ ਨੇ। ਪਰ ਨਹੀਂ, ਤੁਸੀਂ ਆਪਣੇ ਦਿਮਾਗ ਨੂੰ ਦੂਜੇ ਦੀ ਸੁਣ ਕੇ ਉਦਾਂ ਦੀ ਐਨਰਜੀ ਦਿੱਤੀ ਤਾਂ ਤੁਸੀਂ ਉਸੇ ਤਰ੍ਹਾਂ ਦਾ ਹੈਂਡਲ ਕੀਤਾ। ਅਸੀਂ ਦੁਨੀਆਦਾਰੀ ਦੇ ਵਿੱਚ 99% ਲੋਕਾਂ ਦੀ ਐਨਰਜੀ ਨੂੰ ਆਪਣੇ ਤੇ ਹਾਵੀ ਕਰ ਲੈਂਦੇ ਹਾਂ। ਡੂੰਘੀ ਗੱਲ ਹੈ, ਪਰ ਹੈ ਸਮਝਣ ਵਾਲੀ। ਬੜੇ ਸਮਝਦਾਰ ਹੋ ਤੁਸੀਂ, ਜੋ ਸਮਝਦਾਰੀ ਦੀਆਂ ਗੱਲਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਨੂੰ ਨਵੀਂ ਸੇਧ, ਨਵਾਂ ਮੋੜ ਦਿੰਦੇ ਹੋ। ਬਦਲੋ ਆਪਣੇ ਆਪ ਨੂੰ, ਥੋੜਾ ਜਿਹਾ ਚੇਂਜ ਕਰੋ, ਆਪਣੀ ਐਨਰਜੀ ਨੂੰ ਚੇਂਜ ਕਰੋ, ਆਪਣੇ ਆਪ ਤੇ ਆਪਣੇ ਸ਼ਬਦਾਂ ਨੂੰ ਆਪਣੇ ਆਪ ਤੇ ਹਾਵੀ ਹੋਣ ਦਿਓ, ਪਰ ਦੂਜੇ ਦੇ ਸ਼ਬਦਾਂ ਨੂੰ ਆਪਣੇ ਆਪ ਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ। ਕੋਈ ਜੱਜ ਨਹੀਂ ਕਰ ਸਕਦਾ ਕਿ ਤੁਸੀਂ ਕੀ ਚੀਜ਼ ਹੋ, ਤੁਸੀਂ ਹੀ ਜਾਣਦੇ ਹੋ ਜਾਂ ਤੁਹਾਨੂੰ ਬਣਾਉਣ ਵਾਲਾ ਪਰਮਾਤਮਾ ਜਿਹਨੇ ਉਹ ਚੀਜ਼ ਘੜੀ ਹੈ, ਬਣਾਈ ਹੈ। ਠੀਕ, ਚਲੋ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਕਿਸੇ ਤੋਂ। ਅੱਜ ਦੀ ਗੱਲ ਕਰਦੇ ਹਾਂ ਜੀ ਆਪਾਂ, ਅੱਜ 22 ਨਵੰਬਰ 2025 ਦਿਨ ਸ਼ਨੀਵਾਰ ਦਾ। ਚਲੋ ਅੱਜ ਜੇਸ਼ਟਾ ਨਕਸ਼ਤਰ ਹੈ, ਸ਼ਾਮ ਨੂੰ 4:47 ਤੱਕ ਜੇਸ਼ਟਾ ਨਕਸ਼ਤਰ ਚੱਲੇਗਾ। ਗੰਡਮੂਲ ਬਣੇ ਹੋਏ ਆ ਔਰ ਜੇਸ਼ਟਾ ਨਕਸ਼ਤਰ ਸ਼ਾਮ ਨੂੰ 4 ਵੱਜ ਕੇ, ਹਾਂ ਅੱਜ 22 ਤਰੀਕ ਨੂੰ ਦੇਖਿਆ ਜਾਵੇ ਤਾਂ ਜੇਸ਼ਟਾ ਨਕਸ਼ਤਰ ਸ਼ਾਮ ਨੂੰ 4:47 ਤੱਕ ਤੇ ਉਸ ਤੋਂ ਬਾਅਦ ਮੂਲ ਨਕਸ਼ਤਰ ਚੱਲ ਪਵੇਗਾ ਤੇ ਗੰਢ ਮੂਲ ਦੀ ਪੂਜਾ ਲੱਗੇਗੀ। ਅੱਜ ਚੰਦਰ ਦਰਸ਼ਨ ਕਰਨੇ ਸ਼ੁਭ ਨੇ, ਚੰਦਰ ਦਰਸ਼ਨ ਕਰ ਲੈਣਾ ਜ਼ਰੂਰ। ਕਹਿੰਦੇ ਆ ਕਿ ਦੂਜ ਦੇ ਚੰਦਰ ਦੇ ਦਰਸ਼ਨ ਕੀਤੇ ਜਾਣ ਤਾਂ ਬੜੇ ਸ਼ੁਭ ਹੁੰਦੇ ਆ। ਸੂਰਜ ਜੋ ਹੈ ਧਨੂ ਰਾਸ਼ੀ 'ਚ ਸ਼ਾਈਨ, ਵੈਸੇ ਤਾਂ ਉਹਨੇ ਜਾਣਾ ਹੈ ਸੰਗਰਾਂਦ ਨੂੰ, ਸ਼ੁੱਕਰ ਮਾਗਸ਼ਿਆ ਆਰੰਭ ਹੋ ਜਾਏਗਾ। ਤੇ ਨਾਲ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਸਿਤਾਰਿਆਂ ਦੇ ਮੁਤਾਬਕ ਅੱਜ ਦੇ ਦਿਨ ਚੰਦਰ ਮਹਾਰਾਜ ਜੋ ਨੇ ਉਹ ਰਹਿਣਗੇ ਸੂਰਜ ਦੇ ਨਾਲ ਯੁਤੀ ਬਣਾ ਕੇ। ਕਦੋਂ ਤੱਕ? ਤਕਰੀਬਨ ਸ਼ਾਮ ਨੂੰ 4:47 ਤੋਂ ਚੰਦਰਮਾ ਰਾਸ਼ੀ ਪਰਿਵਰਤਨ ਕਰਕੇ ਧਨੂ ਰਾਸ਼ੀ 'ਚ ਚਲੇ ਜਾਣਗੇ। ਉਦੋਂ ਤੱਕ ਸੂਰਜ ਚੰਦਰ ਦਾ ਯੋਗ। ਨਕਸ਼ਤਰ ਆਪਾਂ ਤੁਹਾਨੂੰ ਦੱਸਿਆ ਜੋ ਚੰਦਰਮਾ ਨੇ ਚੱਲ ਰਹੇ ਆ, ਜੇਸ਼ਟਾ ਬੁੱਧ ਦਾ ਨਕਸ਼ਤਰ ਗੰਡਮੂਲ ਦਾ, ਸ਼ਾਮ ਤੋਂ ਬਾਅਦ ਵੀ ਗੰਡਮੂਲ ਹੀ ਬਣੇ ਰਹਿਣਗੇ। ਕੀ ਕਰਨਾ ਹੈ, ਕੀ ਨਹੀਂ ਕਰਨਾ, ਇਸ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਰਾਹੂ ਕਾਲ ਦਾ ਟਾਈਮ ਅੱਜ ਸ਼ਨੀਵਾਰ ਵਾਲੇ ਦਿਨ 9 ਵਜੇ ਤੋਂ ਲੈ ਕੇ 10:30 ਵਜੇ ਤੱਕ ਰਹੇਗਾ। ਚਲੋ ਸਿਤਾਰਿਆਂ ਮੁਤਾਬਕ, ਗ੍ਰਹਿਾਂ ਮੁਤਾਬਕ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਨੇ ਜੀ, ਤਕਰੀਬਨ ਅੱਜ ਪਰੇਸ਼ਾਨੀ ਦਿਮਾਗੀ ਤੌਰ ਤੇ ਹਾਵੀ ਹੋ ਸਕਦੀ ਆ। ਸ਼ਬਦਾਂ ਤੇ ਕੰਟਰੋਲ ਰੱਖਣਾ ਚਾਹੀਦਾ, ਦਿਮਾਗੀ ਪਰੇਸ਼ਾਨੀ ਵਧਣ ਵਾਲੀ ਆ, ਕਿਉਂਕਿ ਹਰ ਗੱਲ ਦਿਲ ਤੇ ਲਾਉਣੀ ਤੇ ਆਪਣੇ ਆਪ ਨੂੰ ਓਵਰ ਕੌਨਫੀਡੈਂਸ ਹੋਣਾ ਤੇ ਸਹੀ ਗੱਲ ਨਹੀਂ ਹੈ। ਦੂਜੇ ਦੀ ਗੱਲ ਵੀ ਸੁਣ ਲੈਣੀ ਚਾਹੀਦੀ ਹੈ, ਸਮਝਦਾਰੀ ਨਾਲ ਚੱਲਣਾ ਚਾਹੀਦਾ ਹੈ। ਕੀ ਕਰੋ ਤੁਸੀਂ?
ਇੱਕ ਤਾਂ ਦਹੀਂ ਮਲ ਕੇ ਨਹਾਓ ਤੇ ਦਹੀਂ ਧਾਰਮਿਕ ਸਥਾਨ ਤੇ ਰੱਖੋ, ਥੋੜੀ ਖਟਾਸ ਖਤਮ ਹੋਵੇ। ਕੋਸ਼ਿਸ਼ ਇਹ ਕਰਨੀ ਹੈ ਤੇ ਕਾਲਾ ਨੀਲਾ ਰੰਗ ਅੱਜ ਵੀ ਨਹੀਂ ਪਾਉਣਾ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਕੀਤੀ ਸ਼ੁਰੂਆਤ ਸ਼ੁਭ ਫਲ ਦੇਵੇਗੀ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਸਿਤਾਰੇ ਖਿਝਣਾ ਘੱਟ ਹੈ, ਗੁੱਸਾ ਘੱਟ ਕਰਨਾ, ਮਨ ਦੀਆਂ ਸਥਿਤੀਆਂ ਤੇ ਪੂਰੀ ਤਰ੍ਹਾਂ ਨਾਲ ਕਾਬੂ ਰੱਖਣਾ ਹੈ ਤੇ ਨਾਲ ਇਹ ਵੀ ਧਿਆਨ ਦੇਣਾ ਕਿ ਜ਼ਿਆਦਾ ਇਮੋਸ਼ਨਲ ਅੱਜ ਵੀ ਨਹੀਂ ਹੋਣਾ। ਬੁੱਧ ਦਾ ਨਕਸ਼ਤਰ ਮਿੱਤਰ ਹੈ। ਧਨ, ਬਿਜ਼ਨਸ, ਵਪਾਰ ਤੇ ਕੰਮਕਾਰ ਲਈ ਸਿਤਾਰੇ ਚੰਗੇ ਆ, ਕੰਮਕਾਰ ਦੀ ਸਥਿਤੀ ਅੱਛੀ ਰਹੇਗੀ, ਠੀਕ ਹੈ। ਰਸੋਈ 'ਚ ਬੈਠ ਕੇ ਖਾਣਾ ਅੱਜ ਖਾ ਲੈਣਾ। ਸ਼ੁਭ ਰੰਗ ਗ੍ਰੇ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਅੱਜ ਆਪਣੀ ਸਿਹਤ ਵੱਲ ਧਿਆਨ ਦਿਓ। ਵੈਸੇ ਦਓਗੇ ਵੀ ਤੁਸੀਂ, ਫਿਟਨੈਸ ਵੱਲ ਕੋਸ਼ਿਸ਼ ਕਰ ਰਹੇ ਹੋ, ਸੈਰ ਵੀ ਜ਼ਰੂਰ ਕਰੋ, ਥੋੜਾ ਜਲਦੀ ਵੀ ਜ਼ਰੂਰ ਉੱਠੋ। ਵਿਰੋਧੀ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ, ਕੋਈ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ। ਪਰ ਨਾਲ ਇਹ ਵੀ ਧਿਆਨ ਰੱਖਣ ਵਾਲੀ ਗੱਲ ਆ ਕਿ ਆਪਣੇ ਭੇਤ ਕੰਮ ਹੋਣ ਤੋਂ ਪਹਿਲਾਂ ਕਿਸੇ ਨੂੰ ਦੇਣੇ ਨਹੀਂ। ਬੁੱਧ ਨੂੰ ਸ਼ੁਭ ਕਰਨ ਲਈ ਅੱਜ ਹਰਾ ਰੰਗ ਪਾ ਸਕਦੇ ਹੋ। ਜੈ ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਜੀ, ਉੱਚ ਦਾ ਬ੍ਰਹਿਸਪਤ ਲਗਨ 'ਚ, ਚੰਦਰ ਅੱਜ ਬੁੱਧ ਦੇ ਨਕਸ਼ਤਰ 'ਚ ਮਿੱਤਰ ਨਹੀਂ ਹੈ। ਇਸ ਕਰਕੇ ਆਪਣੇ ਬਾਣੀ 'ਚ ਮਿਠਾਸ ਰੱਖ ਕੇ ਚੱਲੋਗੇ ਤਾਂ ਵਧੀਆ, ਨਹੀਂ ਤਾਂ ਤੁਹਾਡੇ ਸ਼ਬਦ ਤੁਹਾਡੇ ਰਿਸ਼ਤਿਆਂ ਨੂੰ ਖਰਾਬ ਕਰਨਗੇ। ਤੇ ਰਿਸ਼ਤਿਆਂ 'ਚ ਮਿਠਾਸ ਰੱਖਣ ਲਈ ਕਈ ਮੁੱਦਿਆਂ ਤੇ ਚੁੱਪਚਾਪ ਰਹਿਣਾ ਹੀ ਸਹੀ ਰਹੇਗਾ। ਕੋਸ਼ਿਸ਼ ਕਰੋ ਅੱਜ ਦੇ ਦਿਨ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖੋ ਤੇ ਮਿਸ਼ਰੀ ਖਾ ਕੇ ਦਿਨ ਦੀ ਸ਼ੁਰੂਆਤ ਕਰੋ। ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਸਿਤਾਰੇ ਥੋੜੀ ਮਾਨਸਿਕ ਕਲਪਾਹਟ ਵਾਲੇ ਰਹਿਣਗੇ। ਧਨ, ਬਿਜ਼ਨਸ, ਵਪਾਰ ਲਈ ਦਿਨ ਅੱਛਾ, ਚੰਗੀ ਸਲਾਹ ਦਓਗੇ ਕਿਸੇ ਨੂੰ ਤੇ ਸਲਾਹ ਤੁਹਾਡੀ ਸੁਣੀ ਵੀ ਜਾਏਗੀ, ਗੱਲਬਾਤ ਦਾ ਪ੍ਰਭਾਵ ਵੀ ਚੰਗਾ ਪਏਗਾ। ਪਰੇਸ਼ਾਨੀ ਕਿੱਥੇ ਹੋਈ? ਪਰੇਸ਼ਾਨੀ ਉੱਥੇ ਹੋਈ ਕਿ ਆਪਾਂ ਆਪਣੇ ਮਾਤਾ ਪਿਤਾ ਨਾਲ ਬਹਿਸਬਾਜ਼ੀ ਬਿਲਕੁਲ ਵੀ ਨਹੀਂ ਕਰਨੀ, ਬਸ ਇਹ ਚੀਜ਼ ਦਾ ਧਿਆਨ ਰੱਖਣਾ ਹੈ। ਨਾਲ ਇਹ ਵੀ ਕੋਸ਼ਿਸ਼ ਕਰਨੀ ਕਿ ਕੁੱਤੇ ਨੂੰ ਰੋਟੀ ਵੀ ਪਾ ਦਿਓ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਜਾਣ ਵਾਲਾ ਠੀਕ ਠਾਕ ਰਿਲੈਕਸ ਰਹੇਗੀ, ਆਪਣੇ ਆਪ ਲਈ ਟਾਈਮ ਕੱਢੋਗੇ ਤੁਸੀਂ ਤੇ ਰਿਸ਼ਤੇਦਾਰ ਆ ਸਕਦੇ ਆ ਕੋਈ ਘਰ 'ਚ ਤੇ ਤੁਸੀਂ ਕਿਤੇ ਰਿਸ਼ਤੇਦਾਰਾਂ ਨੂੰ ਮਿਲਣ ਵੀ ਜਾ ਸਕਦੇ ਹੋ। ਸਿਤਾਰੇ ਤੁਹਾਡੇ ਚੰਗੇ ਆ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ, ਤਾਰੀਫਾਂ ਹੋਣਗੀਆਂ ਤੁਹਾਡੇ ਕੀਤੇ ਕੰਮਾਂ ਲਈ। ਪਤਾਸੇ ਦਾ ਸੇਵਨ ਕਰਨਾ ਤੇ ਪਤਾਸੇ ਬੱਚਿਆਂ ਨੂੰ ਦੇਣੇ ਅੱਜ ਦੇ ਦਿਨ ਦਾ ਉਪਾਅ ਰਹੇਗਾ। ਸ਼ੁੱਕਰ ਸ਼ੁਭ ਹੈ, ਪੈਸੇ ਧਨ ਵੱਲੋਂ ਸੌਖੇ ਰਹੋਗੇ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਦੇਖਿਆ ਜਾਵੇ ਤਾਂ ਸ਼ੁੱਕਰ ਲਗਨ 'ਚ ਬਣਿਆ ਹੋਇਆ, ਪਰਸਨੈਲਿਟੀ ਅੱਛੀ ਹੈ, ਕੰਮਕਾਰ ਅੱਛਾ ਹੈ, ਸਲਾਹ ਵੀ ਤੁਹਾਡੀ ਅੱਛੀ ਹੈ। ਪਰ ਜੋ ਆਪਾਂ ਦੇਖੀਏ ਤਾਂ ਤਕਰੀਬਨ ਨਕਸ਼ਤਰ ਜੋ ਹੈ ਬੁੱਧ ਦਾ, ਵੈਸੇ ਤਾਂ ਚਲੋ ਕਿਸਮਤ ਸਾਥ ਦੇ ਰਹੀ ਹੈ, ਤੁਹਾਡੀ ਕਿਸਮਤ ਦਾ ਮਾਲਕ ਹੈ, ਪਰ ਕਿਉਂਕਿ ਸ਼ੇਅਰ ਮਾਰਕੀਟ ਦਾ ਕੰਮ ਕਰਨ ਵਾਲਿਆਂ ਨੂੰ ਥੋੜਾ ਸੋਚ ਸਮਝ ਕੇ ਇਨਵੈਸਟਮੈਂਟ ਕਰਨੀ ਚਾਹੀਦੀ ਹੈ। ਨਾਲ ਹੀ ਸੁਭਾਅ ਦਾ ਤੱਤਾਪਨ ਨੁਕਸਾਨ ਤੁਹਾਡਾ ਵੀ ਕਰਾ ਰਿਹਾ। ਦੁੱਧ ਮੱਥੇ ਤੇ ਲਾਓ, ਕਿਤੇ ਧਾਰਮਿਕ ਸਥਾਨ ਤੇ ਜਾ ਰਹੇ ਹੋ। ਵੈਸੇ ਤਾਂ ਕੱਲ ਆਪਾਂ ਤੁਹਾਨੂੰ ਮੱਸਿਆ ਤੇ ਉਦੋਂ ਦੱਸਿਆ ਸੀ ਕਿ ਦੁੱਧ ਦਾ ਪੈਕਟ ਰੱਖ ਆਓ, ਤੇ ਹੁਣ ਵੀ ਤੁਸੀਂ ਦੁੱਧ ਕਿਸੇ ਜ਼ਰੂਰਤਮੰਦ ਨੂੰ ਇੱਕ ਪੈਕਟ ਲੈ ਕੇ ਦੇ ਸਕਦੇ ਹੋ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਸਿਤਾਰੇ ਤਕਰੀਬਨ ਅੱਜ ਦਾ ਦਿਨ ਅੱਛਾ ਜਾਣ ਵਾਲਾ ਹੈ, ਭਾਵੇਂ ਬੁੱਧ ਦਾ ਨਕਸ਼ਤਰ ਹੈ, ਥੋੜੀ ਭਾਈ ਭੈਣ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ। ਪਤਾ ਹੀ ਨਹੀਂ ਲੱਗੇਗਾ ਟਾਈਮ ਕਿੱਦਾਂ ਲੰਘ ਰਿਹਾ, ਥੋੜਾ ਬਿਜ਼ੀ ਜੇ ਰਹੋਗੇ, ਹਨਾ। ਤੇ ਖਾਣਾ ਸਮੇਂ ਸਿਰ ਜ਼ਰੂਰ ਖਾਣਾ ਹੈ। ਪੇਟ ਸੰਬੰਧੀ ਥੋੜੀ ਬਹੁਤੀ ਪਰੇਸ਼ਾਨੀ ਤੰਗ ਕਰੇਗੀ, ਵੱਖੀਆਂ 'ਚ ਦਰਦ ਵਗੈਰਾ ਰਹਿ ਸਕਦਾ ਹੈ। ਸੂਰਜ ਬੁੱਧ ਮੰਗਲ ਲਗਨ 'ਚ ਚੱਲ ਰਿਹਾ, ਕੌਨਫੀਡੈਂਸ ਤੁਹਾਡਾ ਪੂਰਾ, ਕੰਮਕਾਰ ਤੁਹਾਡਾ ਅੱਛਾ। ਕਪੂਰ ਦੀ ਟਿੱਕੀ ਆਪਣੇ ਕੋਲ ਰੱਖੋ ਜ਼ਰੂਰ, ਜਾਂ ਸਾਊਥ ਈਸਟ ਦਿਸ਼ਾ ਵਿੱਚ ਥੋੜੀ ਦੇਰ ਬੈਠੋ, ਐਨਰਜੀ ਵੀ ਅੱਛੀ ਰਹੇਗੀ, ਕੰਮਕਾਰ ਵੀ ਅੱਛਾ ਰਹੇਗਾ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਦੇ ਜੋ ਸਿਤਾਰੇ ਨੇ ਜੀ, ਕੇਤੂ ਨੌਵੇਂ ਸਥਾਨ ਵਿੱਚ ਸ਼ੁਭ ਹੈ, ਕੰਮਕਾਰ ਲਈ ਵੀ ਅੱਛਾ ਹੈ, ਵਿਦੇਸ਼ ਲਈ ਵੀ ਅੱਛਾ ਹੈ, ਪਰ ਬਿਜ਼ਨਸ ਵਪਾਰ ਵਿੱਚ ਹੱਥ ਪਾਉਣ ਤੇ ਜ਼ਿਆਦਾ ਪ੍ਰੋਫਿਟ ਨਹੀਂ ਹੋਣ ਵਾਲਾ। ਇਸ ਕਰਕੇ ਹਰ ਚੀਜ਼ ਨੂੰ, ਹਰ ਗੱਲ ਨੂੰ, ਹਰ ਕੰਮ ਨੂੰ ਸੋਚ ਸਮਝ ਕੇ ਕਰੋ, ਜਲਦਬਾਜ਼ੀ ਤੋਂ ਬਚੋ ਤਾਂ ਕਿ ਨੁਕਸਾਨ ਤੋਂ ਵੀ ਬਚਿਆ ਜਾ ਸਕੇ। ਮਾਂ ਦੇ ਪੈਰੀਂ ਹੱਥ ਲਗਾ ਕੇ, ਪਾਣੀ ਦਾ ਘੁੱਟ ਪੀ ਕੇ ਤੇ ਨਾਲ ਤੁਸੀਂ ਪੀਲਾ ਰੰਗ ਪਾਓਗੇ ਅੱਜ ਤਾਂ ਵਧੀਆ ਰਹੇਗਾ। ਇਹ ਉਪਾਅ ਦਿਨ ਨੂੰ ਅੱਛਾ ਬਣਾ ਦੇਣਗੇ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਦੇਖਿਆ ਜਾਵੇ ਤਾਂ ਬੁੱਧ ਦਾ ਨਕਸ਼ਤਰ ਮਿੱਤਰ ਹੈ। ਜੀਵਨ ਸਾਥੀ ਦੀ ਸਿਹਤ ਠੀਕ ਹੁੰਦੀ ਜਾਏਗੀ, ਭਰਾ ਨਾਲ ਸੰਬੰਧਾਂ 'ਚ ਸੁਧਾਰ ਹੋਏਗਾ, ਕੰਸਟਰਕਸ਼ਨ ਦਾ ਕੰਮ ਕਰਨ ਵਾਲਿਆਂ ਨੂੰ ਵੀ ਕੰਮਕਾਰ ਵਿੱਚ ਭਰਪੂਰ ਫਾਇਦਾ ਮਿਲੇਗਾ। ਰਾਹੂ ਦੂਸਰੇ ਸਥਾਨ ਵਿੱਚ ਹੈ, ਥੋੜਾ ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰੋ ਤਾਂ ਚੰਗਾ। ਨਾਲ ਹੀ ਕਿਉਂਕਿ ਸੂਰਜ ਬੁੱਧ ਤੇ ਮੰਗਲ ਚੰਦਰ ਇਨਕਮ ਸਥਾਨ ਵਿੱਚ ਬਣੇ ਹੋਏ ਨੇ, ਤਾਂ ਇਨਕਮ ਨੂੰ ਲੈਣ ਦੇਣ, ਇਨਕਮ ਪੈਸੇ ਦਾ ਹੀ ਲੈਣ ਦੇਣ ਬਸ ਜਿਹਨੂੰ ਆਪਾਂ ਕਹਿੰਦੇ ਆ, ਇਹ ਥੋੜਾ ਜਿਹਾ ਉਧਾਰ ਲੈਣ ਤੇ ਉਧਾਰ ਦੇਣ ਤੋਂ ਬਚਣਾ ਹੈ। ਤਾਂਬੇ ਦਾ ਪੈਸਾ ਆਪਣੇ ਕੋਲ ਜ਼ਰੂਰ ਰੱਖਣਾ ਹੈ ਤੇ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ, ਤਾਂ ਸਮਝੋ ਦਿਨ ਬਹੁਤ ਹੀ ਅੱਛਾ ਜਾਣ ਵਾਲਾ ਹੈ। ਅਕੇਰੀਅਸ ਯਾਨੀ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਸਿਤਾਰੇ ਜੋ ਬੁੱਧ ਦਾ ਨਕਸ਼ਤਰ ਮਿੱਤਰ, ਤੇ ਦੇਖਿਆ ਜਾਵੇ ਤਾਂ ਨਜ਼ਰਾਂ ਤੋਂ ਬਚਣਾ ਬਸ ਤੁਸੀਂ। ਨਾਲ ਆਉਣ ਵਾਲੇ ਕੱਲ ਦੀ ਚਿੰਤਾ ਹਜੇ ਵੀ ਥੋੜੀ ਜਿਹੀ ਬਣਨ ਵਾਲੀ ਹੈ ਤੁਹਾਨੂੰ, ਗਾਂ ਨੂੰ ਰੋਟੀ ਜ਼ਰੂਰ ਪਾਉਣੀ ਹੈ। ਵੀਕਐਂਡ ਹੈ, ਸ਼ਨੀਵਾਰ ਦਾ ਦਿਨ ਹੈ, ਕੋਈ ਵੀ ਕੰਮ ਚੇਂਜ ਕਰਨਾ, ਕਿਸੇ ਕੰਮ ਪ੍ਰਤੀ ਮਨ 'ਚ ਉਤੇਜਨਾ ਜਾਂ ਕੋਈ ਪਰੇਸ਼ਾਨੀ ਬਣੀ ਹੈ ਤਾਂ ਉਸ ਕੰਮ ਨੂੰ ਹੱਥ ਨਾ ਪਾਓ ਜਿਹਦੇ ਪ੍ਰਤੀ ਤੁਸੀਂ ਪੂਰੀ ਤਰ੍ਹਾਂ ਐਕਸਪਰਟ ਨਹੀਂ ਜਾਂ ਤੁਹਾਨੂੰ ਉਸ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਨਹੀਂ, ਤਾਂ ਧਿਆਨ ਰੱਖਣਾ ਇਸ ਚੀਜ਼ ਦਾ। ਤੇ ਨਾਲ ਅੱਜ ਸ਼ਨੀਵਾਰ ਵਾਲੇ ਦਿਨ ਚੱਲਦੇ ਪਾਣੀ ਵਿੱਚ ਛੋਟੀਆਂ-ਛੋਟੀਆਂ ਆਟੇ ਦੀਆਂ ਗੋਲੀਆਂ ਬਣਾਓ, ਮੱਛੀਆਂ ਨੂੰ ਪਾਓ, ਨਾਲ ਹੀ ਰਿਲੈਕਸ ਮਿਲ ਜੂ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਸਿਤਾਰੇ ਗਾਂ ਨੂੰ ਰੋਟੀ ਤੁਸੀਂ ਵੀ ਪਾਉਣੀ ਹੈ ਜ਼ਰੂਰੀ, ਹਲਕਾ ਜਿਹੀ ਸਰ੍ਹੋਂ ਦਾ ਤੇਲ, ਸਰ੍ਹੋਂ ਦਾ ਤੇਲ ਨਹੀਂ, ਦੇਸੀ ਘਿਓ ਜਾਂ ਮੱਖਣੀ ਲਗਾ ਲਓ ਤਾਂ ਸ਼ੁੱਕਰ ਹੋਰ ਸ਼ੁਭ ਹੋ ਜਾਂਦਾ ਹੈ। ਕਿਉਂਕਿ ਸ਼ਨੀ ਲਗਨ 'ਚ ਹੈ ਤੇ ਸ਼ੁੱਕਰ ਅੱਠਵੇਂ ਚੱਲਦਾ ਪਿਆ, ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਭੱਜ ਦੌੜ ਜ਼ਿਆਦਾ ਤੇ ਰਿਜ਼ਲਟ ਕੋਈ ਹੈ ਨਹੀਂ। ਦੇਖਣ ਨੂੰ ਕੰਮ ਕਾਰ ਬਹੁਤ ਹੈ, ਬਿਜ਼ੀ ਬਹੁਤ ਆ ਤੇ ਇਨਕਮ ਕੋਈ ਹੱਥ 'ਚ ਆ ਨਹੀਂ ਰਹੀ। ਕੁਛ ਇੱਦਾਂ ਦੀ ਸਿਚੁਏਸ਼ਨ ਮੀਨ ਰਾਸ਼ੀ ਤੇ ਮੀਨ ਲਗਨ ਵਾਲਿਆਂ ਦੀ ਬਣੀ ਹੋਈ ਹੈ, ਕਿਉਂਕਿ ਬ੍ਰਹਿਸਪਤ ਭਾਵੇਂ ਉੱਚ ਦਾ ਚੱਲਦਾ ਪਿਆ, ਕੋਖੀ ਦਿਮਾਗ ਹੈ, ਅੱਛੀ ਤਰ੍ਹਾਂ ਸੋਚ ਪਰਖ ਕੇ ਤੁਸੀਂ ਹਰ ਚੀਜ਼ ਕਰ ਰਹੇ ਹੋ, ਪਰ ਹੱਥ ਪੱਲੇ ਕੁਝ ਨਹੀਂ ਪੈ ਰਿਹਾ, ਇਸ ਕਰਕੇ ਤੁਸੀਂ ਟੈਨਸ਼ਨ 'ਚ ਹੋ। ਤਾਂ ਕੀ ਕਰਨਾ ਹੈ? ਪੀਲੇ ਫੁੱਲ ਲੈਣੇ ਆ ਜਾਂ ਪੀਲੇ ਚੌਲ ਲੈ ਕੇ ਜਲ ਪ੍ਰਵਾਹ ਕਰ ਦੇਣੇ ਆ। ਥੋੜ੍ਹੇ ਜਿਹੇ ਚੌਲ ਲੈ ਕੇ ਹਲਦੀ ਪਾ ਕੇ ਜਲ ਪ੍ਰਵਾਹ ਕਰ ਦਿਓ ਜਾਂ ਪੀਲੇ ਫੁੱਲ ਲੈ ਕੇ ਧਾਰਮਿਕ ਸਥਾਨ ਤੇ ਚੜਾ ਦਿਓ, ਰਿਲੈਕਸ ਮਿਲੇਗੀ ਥੋੜੀ ਜਿਹੀ ਤਾਂ ਜ਼ਰੂਰੀ। ਠੀਕ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ ਗ੍ਰਹਿ ਮੁਤਾਬਕ ਆਪਾਂ ਕਿੱਦਾਂ ਸਿਤਾਰਿਆਂ ਨੂੰ ਸ਼ੁਭ ਕਰਕੇ ਇਹਨਾਂ ਦੀ ਐਨਰਜੀ ਨੂੰ ਅੱਛੀ ਤਰ੍ਹਾਂ ਨਾਲ ਦਿਨ ਨੂੰ ਅੱਛਾ ਬਣਾਉਣ ਲਈ ਉਪਾਅ ਕਰ ਸਕਦੇ ਹਾਂ।
ਸਿਤਾਰਿਆਂ ਦੇ ਨਾਲ ਨਾਲ ਗ੍ਰਹਿਾਂ ਦਾ ਬਹੁਤ ਮਹੱਤਵ ਹੈ। ਐਨਰਜੀ ਤਾਂ ਚਲੋ ਕੰਮ ਕਰਦੀ ਹੋਈ ਹੈ। ਘਰ ਦੀ ਸਾਊਥ ਈਸਟ ਦਿਸ਼ਾ, ਪੈਸੇ ਦੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੋਵੇ, ਕਰਜ਼ਾ ਹੋਵੇ, ਤਾਂ ਸਭ ਤੋਂ ਪਹਿਲਾਂ ਘਰ ਦੀ ਸਾਊਥ ਈਸਟ ਦਿਸ਼ਾ ਦੇਖੋ। ਅਗਰ ਘਰ ਦੀ ਸਾਊਥ ਈਸਟ ਦਿਸ਼ਾ ਤੁਹਾਡੀ ਚਮਕ ਰਹੀ ਹੈ ਤਾਂ ਤੁਹਾਡੀ ਜ਼ਿੰਦਗੀ ਚਮਕੇਗੀ ਚਮਕੇਗੀ। ਜ਼ਿੰਦਗੀ ਨਹੀਂ, ਜ਼ਿੰਦਗੀ ਤਾਂ ਚਲੋ ਗ੍ਰਹਿਾਂ ਨਾਲ ਚੱਲਣੀ ਹੈ, ਪਰ ਹਾਂ, ਘਰ ਦੀ ਐਨਰਜੀ ਜੋ ਹੈ ਜਾਂ ਪੈਸਾ ਜੋ ਹੈ ਸ਼ੁਭ ਜਗ੍ਹਾ ਤੇ ਲੱਗੇਗਾ ਤੇ ਦਿਮਾਗ ਤੇ ਹਮੇਸ਼ਾ ਪੈਸਾ ਪੈਸਾ ਜਾਂ ਆਇਆ ਨਹੀਂ ਗਿਆ ਨਹੀਂ, ਐਦਾਂ ਦੀ ਐਨਰਜੀ ਨਹੀਂ ਰਹੇਗੀ। ਥੋੜੀ ਦੇਰ ਘਰ ਦੀ ਸਾਊਥ ਈਸਟ ਦਿਸ਼ਾ ਵਿੱਚ ਤੇ ਬੈਠਣਾ ਹੀ ਚਾਹੀਦਾ ਹੈ। ਪਰ ਘਰ ਕਿਸੇ ਕੋਈ ਆਏ ਸੀ ਅੱਜ ਮੇਰੇ ਕੋਲ, ਪੁੱਛ ਰਹੇ ਸੀ ਕਿ ਪਰੇਸ਼ਾਨੀ, ਪੈਸਾ ਆਉਂਦਾ ਵੀ ਬਹੁਤ ਆ ਤੇ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਸਹੀ ਜਗ੍ਹਾ ਤੇ ਲੱਗੇ, ਤਾਂ ਉਹਦੇ ਲਈ ਤੁਸੀਂ ਘਰ ਦੀ ਸਾਊਥ ਈਸਟ ਤੇ ਸਾਊਥ, ਸਾਊਥ ਮੰਗਲ ਦੀ ਹੈ, ਪਾਵਰ ਦਿੰਦੀ ਹੈ, ਹਨਾ। ਮੰਗਲਮਈ ਕੰਮਾਂ 'ਚ ਰੁਕਾਵਟ ਅਗਰ ਪਏਗੀ ਤਾਂ ਘਰ ਦੀ ਸਾਊਥ ਦਿਸ਼ਾ ਚੈੱਕ ਕੀਤੀ ਜਾਂਦੀ ਆ। ਤਾਂ ਘਰ ਦੀ ਸਾਊਥ ਦਿਸ਼ਾ ਵਿੱਚ ਅਗਰ ਕਿਸੇ ਵੀ ਤਰ੍ਹਾਂ ਨਾਲ ਕੋਈ ਇਫੈਕਟ ਜਾਂ ਕੱਟੀ ਹੋਈ ਜਾਂ ਉਸ ਜਗ੍ਹਾ ਤੇ ਕੋਈ ਵੀ ਬਲੈਕ ਕਲਰ ਦੀ ਕੋਈ ਚੀਜ਼ ਪਈ ਹੋਵੇ, ਜਾਂ ਆਪਾਂ ਕਹੀਏ ਕਿ ਜਿੱਦਾਂ ਹੋਰ ਕੀ ਕਹਿ ਸਕਦੇ ਹਾਂ ਆਪਾਂ ਕਿ ਉਸ ਜਗ੍ਹਾ ਤੇ ਮੰਗਲ ਤੋਂ ਇਲਾਵਾ ਕੋਈ ਐਨਰਜੀ ਇਫੈਕਟ ਹੋ ਰਹੀ ਹੈ, ਤਾਂ ਉਸ ਦਿਸ਼ਾ ਦਾ ਸ਼ੁਭ ਫਲ ਤੁਹਾਨੂੰ ਨਹੀਂ ਮਿਲਦਾ। ਹੁਣ ਉਸ ਦੀ ਐਨਰਜੀ ਨੂੰ ਕਿਵੇਂ ਸ਼ੁਭ ਕਰ ਸਕਦੇ ਹਾਂ, ਪਾਵਰ ਕਿਵੇਂ ਵਧਾ ਸਕਦੇ ਹਾਂ? ਇਹੋ ਜਿਹੀ ਗੱਲ ਨਹੀਂ, ਸਾਊਥ ਦਿਸ਼ਾ ਵਾਲੇ ਪਾਸੇ ਵੀ ਰਹਿਣ ਵਾਲੇ ਜਾਂ ਗੇਟ ਵਾਲੇ ਵੀ ਬੜੀ ਤਰੱਕੀ ਕਰਦੇ ਆ, ਇੱਦਾਂ ਦੀ ਗੱਲ ਨਹੀਂ ਹੈ। ਪਰ ਗੱਲ ਇਹ ਆ ਕਿ ਸਾਊਥ ਦਿਸ਼ਾ ਦੀਆਂ ਦਿਸ਼ਾਵਾਂ ਦੇ ਵਿੱਚ ਕਿਸ ਦਿਸ਼ਾ ਦੇ ਵਿੱਚ ਸਾਡਾ ਘਰ ਕਿੰਨੀ ਪਾਵਰ 'ਚ ਬਣਿਆ ਜਾਂ ਕਿੰਨੀ ਜ਼ਿਆਦਾ ਉਹਦੀ ਗੇਟ ਦੀ ਐਨਰਜੀ ਆ। ਗੇਟ ਦੀ ਐਨਰਜੀ ਮਤਲਬ ਰੰਗ ਤਰੰਗ। ਤਾਂ ਤੁਸੀਂ ਇੱਕ ਬਿਲਡਿੰਗ ਦੀ ਫੋਟੋ, ਇੱਕ ਬੜੀ ਸਾਰੀ ਬਿਲਡਿੰਗ ਦੀ ਫੋਟੋ ਆਪਣੇ ਘਰ ਦੀ ਸਾਊਥ ਦਿਸ਼ਾ 'ਚ ਲਗਾਓ, ਉਸ ਨੂੰ ਰੈੱਡ ਟੇਪ ਲਗਾ ਕੇ ਲਗਾਓ ਤਾਂ ਕਿ ਮੰਗਲ ਦੀ ਪਾਵਰ ਹੋਵੇ। ਉਸ ਬਿਲਡਿੰਗ ਤੇ ਲਾਈਟਸ ਵਗੈਰਾ ਚੱਲਦੀਆਂ ਹੋਣ, ਪਰ ਬਲੈਕ ਕਲਰ ਦੀ ਬਿਲਡਿੰਗ ਜਾਂ ਬਲੈਕ ਸ਼ੀਸ਼ੇ ਨਾ ਲੱਗੇ ਹੋਣ ਉਹ ਬਿਲਡਿੰਗ ਤੇ। ਬਿਲਡਿੰਗ ਲਗਾਓ ਤੁਸੀਂ, ਬਹੁਤ ਅੱਛੇ ਫਲ ਮਿਲਣਗੇ, ਨੇਮ ਫੇਮ ਵਧੇਗਾ ਤੇ ਐਨਰਜੀ ਵੀ ਸ਼ੁਭ ਹੋ ਜਾਏਗੀ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।